ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਸੂਬੇ ਦੇ ਮੁੱਖ ਮੰਤਰੀ ਇੱਕ ਪਾਸੇ ਜੇਰੇ ਇਲਾਜ ਵਾਸਤੇ ਦਿੱਲੀ ਦੇ ਅਪੋਲੋ ਹਸਪਤਾਲ ਦੇ ਵਿੱਚ ਐਡਮਿਟ ਨੇ, ਦੂਸਰੇ ਪਾਸੇ ਸੂਬੇ ਦੇ ਮੁੱਖ ਮੰਤਰੀ ਦੀ ਗੈਰ ਮੌਜੂਦਗੀ, ਗੈਰ ਹਾਜ਼ਰੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਸੁਪਰੀਮੋ ਕਨਵੀਨਰ ਅਰਵਿੰਦ Kejriwal ਨੇ ਵਿਧਾਇਕਾਂ ਅਤੇ ਮੰਤਰੀਆਂ ਨੂੰ ਦਿੱਲੀ ਬੁਲਾ ਲਿਆ ਹੈ। ਅੱਜ ਦਿੱਲੀ ਦੇ ਵਿੱਚ ਮੀਟਿੰਗ ਹੋਵੇਗੀ ਅਤੇ ਇਹ ਵਿਧਾਇਕ ਅਤੇ ਕੈਬਨਿਟ ਮੰਤਰੀ ਵਿਧਾਨ ਸਭਾ ਚੋਣਾਂ ਹੋ ਰਹੀਆਂ ਨੇ ਹਰਿਆਣੇ ਦੇ ਵਿੱਚ, ਉਸ ਲਈ ਚੋਣ ਪ੍ਰਚਾਰ ਕਰਨਗੇ ਅਤੇ ਗੱਲਬਾਤ ਖੁੱਲ੍ਹੇ ਤੌਰ ਤੇ ਕਰਨਗੇ ਕਿ ਢਾਈ ਸਾਲਾਂ ਦੇ ਵਿੱਚ ਜਿਹੜੀ ਕਾਰਗੁਜ਼ਾਰੀ ਕੀਤੀ ਹੈ, ਜਿਹੜੀ ਭੂਮਿਕਾ ਨਿਭਾਈ ਹੈ ਮੁੱਖ ਮੰਤਰੀ ਨੇ, ਕੀ ਉਹ ਸਹੀ ਨਿਭਾਈ ਹੈ, ਕਿਸੇ ਨਾਲ ਪੱਖਪਾਤ ਨਹੀਂ ਕੀਤਾ ਗਿਆ, ਕਿਉਂਕਿ ਖੁੱਲ੍ਹੇ ਤੌਰ ਤੇ ਵਿਚਾਰ ਵਟਾਂਦਰਾ ਕੀਤਾ ਜਾਵੇਗਾ ਸਾਰੇ ਹੀ ਵਿਧਾਇਕ ਅਤੇ ਮੰਤਰੀਆਂ ਦੇ ਦੁਆਰਾ। ਦੱਸ ਦਈਏ ਕਿ ਇੱਧਰ ਇੱਕ ਵੱਡਾ ਹੋਰ ਧਮਾਕਾ ਹੋ ਗਿਆ ਹੈ ਕਿ ਸੂਬੇ ਦੇ ਮੁੱਖ ਮੰਤਰੀ Bhagwant mann ਦੇ ਕੋਲੋਂ ਅਰਵਿੰਦ Kejriwal ਨੇ ਅਸਤੀਫਾ ਮੰਗ ਲਿਆ ਹੈ। ਕੀ ਅਸਤੀਫਾ ਕਦੋਂ ਦੇਣਗੇ, ਕਿੱਥੇ ਦੇਣਗੇ ਅਤੇ ਕਿੰਨੇ ਸਮੇਂ ਬਾਅਦ ਦਿੱਤਾ ਜਾਵੇਗਾ, ਇਸ ਬਾਰੇ ਅੱਜ ਚਰਚਾ ਕਰਾਂਗੇ। ਦੱਸੀਏ ਕਿ ਮੁੱਖ ਮੰਤਰੀ ਦੀ ਕੁਰਸੀ ਨੂੰ ਢਾਹ ਲੱਗੇਗੀ, ਕੁਰਸੀ ਖੋਹ ਲਈ ਜਾਵੇਗੀ, ਇਹ ਤਾਂ ਗੱਲਾਂ ਅੱਜ ਤੋਂ ਲਗਭਗ ਸੌ ਦਿਨ ਹੋ ਗਏ ਨੇ ਪੂਰੇ ਲੋਕ ਸਭਾ ਦੀਆਂ ਚੋਣਾਂ ਦੇ ਚੋਣਾਂ ਨੂੰ। ਸੌ ਦਿਨ ਪਹਿਲਾਂ ਖੂਬ ਭੰਡਿਆ ਸੀ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਅਤੇ ਰਾਜਾ ਵੜਿੰਗ, ਚਰਨਜੀਤ ਸਿੰਘ ਚੰਨੀ, ਸੁਖਜਿੰਦਰ ਸਿੰਘ ਰੰਧਾਵਾ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਹੀ ਟਕਸਾਲੀ ਆਗੂਆਂ ਨੇ ਕਿ ਆਉਣ ਵਾਲੇ ਦਿਨਾਂ ਦੇ ਵਿੱਚੋਂ ਦਰਕਿਨਾਰਾ ਹੋ ਜਾਣਗੇ ਸੂਬੇ ਦੇ ਮੁੱਖ ਮੰਤਰੀ। ਸੂਬੇ ਦੇ ਮੁੱਖ ਮੰਤਰੀ ਉੱਤੇ ਬੜੇ ਵੱਡੇ ਇਲਜ਼ਾਮ ਲੱਗਦੇ ਨਜ਼ਰ ਆ ਰਹੇ ਨੇ, ਪੰਜਾਬ ਦਾ ਲਾਅ ਐਂਡ ਆਰਡਰ ਪੂਰਾ ਨਹੀਂ ਸੰਭਾਲਿਆ ਜਾ ਰਿਹਾ। ਕੀ ਸੱਚਮੁੱਚ ਅੱਜ ਸੂਬੇ ਦੇ ਮੁੱਖ ਮੰਤਰੀ ਅਰਵਿੰਦ Kejriwal ਕੋਲੋਂ ਅਰਵਿੰਦ Kejriwal ਨੇ ਸੂਬੇ ਦੇ ਮੁੱਖ ਮੰਤਰੀ ਕੋਲੋਂ ਕੀ ਅਸਤੀਫਾ ਮੰਗ ਲਿਆ ਹੈ? ਇਸ ਬਾਰੇ ਇੱਕ ਵੱਡੀ ਅਪਡੇਟ ਆਈ ਹੈ। ਸ਼੍ਰੋਮਣੀ ਅਕਾਲੀ ਦਲ ਨੇ ਇਸ ਗੱਲ ਦਾ ਪਰਦਾ ਫਾਸ਼ ਕਰ ਦਿੱਤਾ ਹੈ ਕਿ ਸੱਚਮੁੱਚ ਅਰਵਿੰਦ Kejriwal ਨੇ ਸੂਬੇ ਦੇ ਮੁੱਖ ਮੰਤਰੀ Bhagwant mann ਦੇ ਕੋਲੋਂ ਅਸਤੀਫਾ ਮੰਗ ਲਿਆ ਹੈ। ਹਾਂਜੀ, ਇਸ ਗੱਲ ਦੀ ਪੁਸ਼ਟੀ ਕੀਤੀ ਹੈ ਬਿਕਰਮਜੀਤ ਸਿੰਘ ਮਜੀਠੀਆ, ਜੋ ਮਾਝੇ ਦੇ ਜਰਨੈਲ ਅਤੇ ਜਿਹੜੇ ਟਕਸਾਲੀ ਆਗੂ ਅਤੇ ਸਰਪ੍ਰਸਤ ਮੰਨੇ ਜਾਂਦੇ ਨੇ ਸ਼੍ਰੋਮਣੀ ਅਕਾਲੀ ਦਲ ਦੇ, ਦੋ ਵਾਰ ਮਾਲ ਮੰਤਰੀ ਰਹਿ ਚੁੱਕੇ ਨੇ। ਅੱਜ ਬਿਕਰਮ ਸਿੰਘ ਮਜੀਠੀਆ ਨੇ ਪੱਤਰਕਾਰਾਂ ਦੇ ਸਾਹਮਣੇ ਠੋਕ ਕੇ ਦਾਅਵਾ ਕੀਤਾ ਹੈ। ਉਹਨਾਂ ਨੇ ਕਿਹਾ ਕਿ ਜਿਸ ਤਰ੍ਹਾਂ ਅਰਵਿੰਦ Kejriwal ਨੇ ਅਸਤੀਫਾ ਦਿੱਤਾ ਸੀ ਦਿੱਤਾ ਹੈ ਅਤੇ ਆਤਿਸ਼ੀ ਨੂੰ ਜਿਹੜਾ ਮੁੱਖ ਮੰਤਰੀ ਬਣਾਇਆ ਗਿਆ ਹੈ ਦਿੱਲੀ ਦੇ ਵਿੱਚ, ਉਸੇ ਤਰ੍ਹਾਂ ਅਰਵਿੰਦ Kejriwal ਨੇ ਹੁਣ ਅਸਤੀਫਾ ਮੰਗ ਲਿਆ ਹੈ ਸੂਬੇ ਦੇ ਮੁੱਖ ਮੰਤਰੀ Bhagwant mann ਦੇ ਕੋਲੋਂ। ਦੂਸਰੇ ਪਾਸੇ ਉਸਨੇ ਤੰਜ ਵੀ ਕੱਸੇ ਕਿ ਮੈਂ ਇਸ ਗੱਲ ਦੀ ਸਪਸ਼ਟੀ ਕਰਦਾ ਹਾਂ ਕਿ ਉਹ ਜਿਹੜੇ ਡਿੱਗੇ ਨੇ, ਉਹਨਾਂ ਨੇ ਦਾਰੂ ਪੀਤੀ ਸੀ। ਦਾਰੂ ਪੀਣ ਦੇ ਕਾਰਨ ਉਹਨਾਂ ਦਾ ਚਾਰਟਰਡ ਜਿਹੜਾ ਪਲੇਨ ਸੀ, ਉਹ ਤੋਂ ਪੈਰ ਫਿਸਲਿਆ ਹੈ, ਇਸ ਲਈ ਉਹਨੂੰ ਗੰਭੀਰ ਸੱਟਾਂ ਲੱਗੀਆਂ ਨੇ। ਇਸਾਂ ਸੱਟਾਂ ਦੀ ਹਾਲੇ ਬਿਲਕੁਲ ਪੁਸ਼ਟੀ ਨਹੀਂ ਹੋਈ ਡਾਕਟਰਾਂ ਵੱਲੋਂ ਕਿੰਨੀਆਂ ਗੁੱਝੀਆਂ ਸੱਟਾਂ ਲੱਗੀਆਂ ਨੇ ਜਾਂ ਜ਼ਿਆਦਾ ਸੱਟਾਂ ਲੱਗੀਆਂ ਨੇ, ਲੇਕਿਨ ਐਡਮਿਟ ਨੇ ਹਸਪਤਾਲ ਦੇ ਵਿੱਚ, ਅਪੋਲੋ ਦਿੱਲੀ ਦੇ ਵਿੱਚ। ਇੱਧਰ ਅਰਵਿੰਦ Kejriwal ਨੇ ਮੰਤਰੀ ਅਤੇ ਵਿਧਾਇਕ ਬੁਲਾਏ ਹੋਏ ਨੇ। ਦੂਜੇ ਪਾਸੇ ਬਿਕਰਮਜੀਤ ਸਿੰਘ ਮਜੀਠੀਆ ਨੇ ਅੱਜ ਦਾਅਵਾ ਕਰ ਦਿੱਤਾ ਹੈ ਕਿ ਅਸਤੀਫੇ ਦੀ ਮੰਗ ਰੱਖ ਦਿੱਤੀ ਹੈ ਅਰਵਿੰਦ Kejriwal ਨੇ। ਦੇਖੋ, ਉਹ ਇਲਾਜ ਠੀਕ ਹੋਣ ਤੋਂ ਪਹਿਲਾਂ ਦਿੰਦੇ ਨੇ ਜਾਂ ਬਾਅਦ ਦੇ ਬਾਅਦ ਵਿੱਚ ਦਿੰਦੇ ਨੇ ਅਸਤੀਫਾ, ਇਸ ਗੱਲ ਦੀ ਹਾਲੇ ਪੁਸ਼ਟੀ ਬਿਕਰਮਜੀਤ ਸਿੰਘ ਮਜੀਠੀਆ ਨੇ ਨਹੀਂ ਕੀਤੀ, ਲੇਕਿਨ ਉਹਨਾਂ ਨੇ ਕਿਹਾ ਬੜਾ ਜਲਦੀ ਹੀ ਅਸਤੀਫਾ ਦੇਣ ਜਾ ਰਹੇ ਨੇ ਸੂਬੇ ਦੇ ਮੁੱਖ ਮੰਤਰੀ Bhagwant mann ਅਤੇ ਨਵੇਂ ਮੁੱਖ ਮੰਤਰੀ ਬਣਾਏ ਬਣਾਇਆ ਜਾਵੇਗਾ। ਪੰਜਾਬ ਦੇ ਵਿੱਚ ਹਰਪਾਲ ਸਿੰਘ ਚੀਮਾ ਹੋ ਸਕਦਾ ਹੈ, ਕੁਲਤਾਰ ਸਿੰਘ ਸੰਧਵਾਂ ਹੋ ਸਕਦਾ ਹੈ, ਦੇਵ ਮਾਨ ਹੋ ਸਕਦਾ ਹੈ ਅਤੇ ਬੀਬੀ ਪ੍ਰੋਫੈਸਰ ਬਲਜਿੰਦਰ ਕੌਰ ਹਲਕਾ ਤਲਵੰਡੀ ਸਾਬੋ ਹੋ ਸਕਦੀ ਹੈ। ਦੱਸਿਆ ਜਾ ਰਿਹਾ ਹੈ ਕਿ ਇਹਨਾਂ ਦਿਨਾਂ ਦੇ ਵਿੱਚ ਕਾਫੀ ਪੱਖਪਾਤ ਕਰ ਰਹੇ ਨੇ ਸੂਬੇ ਦੇ ਮੁੱਖ ਮੰਤਰੀ Bhagwant mann, ਉਹਨਾਂ ਨੇ ਕੁਰਸੀ ਤੋਂ ਲਹਿਣਾ ਹੈ ਜਾਂ ਨਹੀਂ ਲਹਿਣਾ, ਲੇਕਿਨ ਇਹ ਵੱਡਾ ਦਾਅਵਾ ਕਰ ਦਿੱਤਾ ਹੈ ਬਿਕਰਮ ਸਿੰਘ ਬਿਕਰਮਜੀਤ ਸਿੰਘ ਮਜੀਠੀਆ ਨੇ ਕਿ ਉਹਨਾਂ ਨੂੰ ਜਲਦੀ ਹੀ ਕੁਰਸੀ ਤੋਂ ਲਾਹਿਆ ਜਾਵੇਗਾ। ਅਸਤੀਫੇ ਦੀ ਆਮ ਆਦਮੀ ਪਾਰਟੀ ਦੇ ਕਰਤਾ ਧਰਤਾ ਸੁਪਰੀਮੋ Kejriwal ਨੇ ਅਸਤੀਫੇ ਦੀ ਮੰਗ Bhagwant mann ਦੇ ਕੋਲੋਂ ਕਰ ਲਈ ਹੈ। ਧੰਨਵਾਦ।